ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੁਲਕ ਤੁਹਾਡਾ ਸਵਾਗਤ ਕਰਦਾ। ਅੱਜ ਆਪਾਂ ਖੜੇ ਆ ਜਲੰਧਰ ਤੋਂ ਪਠਾਨਕੋਟ ਰਾਸ਼ਟਰੀ ਮਾਰਗ ਦੇ ਉੱਤੇ, ਜਿੱਥੇ ਕਿ ਤੁਹਾਨੂੰ ਆਪਾਂ ਇੱਕ ਐਸੀ ਇਨਸਾਨ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਬਿਮਾਰੀਆਂ ਤੋਂ ਦੂਰ ਕਰਨ ਲਈ ਇੱਕ ਜੂਸ ਤਿਆਰ ਕਰਕੇ ਸਾਨੂੰ ਦਿੰਦੇ ਹੈਗੇ ਆ। ਔਰ ਜੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਜਿਹੜੀ nexgen nutrition hab ਹੈਗੀ ਆ, nexgen nutrition hab ਪਿੰਡ khuda, ਜ਼ਿਲ੍ਹਾ Hoshiarpur ਦੇ ਵਿਖੇ ਵੀਰ ਨੇ ਖੋਲੀ ਹੈਗੀ ਆ। ਔਰ ਜਿਹੜੇ ਤੁਸੀਂ ਪਿੱਛੇ ਮੇਰੇ ਡੱਬੇ ਦੇਖ ਸਕਦੇ ਹੋ, ਇਹ ਡੱਬੇ ਕੋਈ ਜਿਮ ਵਾਲੇ ਪ੍ਰੋਟੀਨ ਦੇ ਨਹੀਂ ਹੈਗੇ, ਇਹ ਡੱਬੇ ਸਾਨੂੰ nutrition ਪ੍ਰੋਵਾਈਡ ਕਰਵਾਉਂਦੇ ਹੈਗੇ ਆ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਰ ਦੇ ਨਾਲ ਗੱਲਬਾਤ ਕਰਾਂਗੇ ਕਿ ਵੀਰ ਸਾਨੂੰ ਕੀ ਕੀ ਸਾਨੂੰ ਪ੍ਰੋਵਾਈਡ ਕਰਵਾ ਰਹੇ ਹੈਗੇ ਆ ਜਿਹੜੇ ਸਾਡੇ ਲੋਕਾਂ ਨੂੰ ਤੰਦਰੁਸਤ ਕਰਨ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਆਪਾਂ Punjabi Rang Tv ਤੋਂ ਆਏ ਹੈਗੇ ਆ। ਸਾਨੂੰ ਪਤਾ ਲੱਗਿਆ ਜਿਹੜਾ ਤੁਸੀਂ nexgen nutrition hab ਖੋਲਿਆ ਹੈਗਾ, ਇਹਦੇ ਬਾਰੇ ਆਪਾਂ ਆਪਣੇ ਦਰਸ਼ਕ ਵੀਰਾਂ ਨੂੰ ਜਾਣਕਾਰੀ ਦੇਣ ਲਈ ਤੁਹਾਡੇ ਕੋਲ ਪੁੱਜੇ ਆ ਜੀ।
ਹਾਂਜੀ। ਹਾਂਜੀ ਭਾਜੀ।
ਤੇ ਵੀਰੇ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਮੁਬਾਰਕਾਂ ਨਵੀਂ ਸ਼ਾਪ ਖੋਲਣ ਦੇ ਉੱਤੇ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ।
ਔਰ ਵੀਰੇ, ਸਾਨੂੰ ਇਹਦੇ ਬਾਰੇ ਤੁਸੀਂ ਪ੍ਰੋਪਰ ਜਾਣਕਾਰੀ ਦੇਣੀ ਕਿ ਤੁਸੀਂ ਜਿਹੜਾ ਅੱਜ ਜੂਸ ਦਰਸ਼ਕ ਆਪਣੇ ਕਸਟਮਰ ਨੂੰ ਪ੍ਰੋਵਾਈਡ ਕਰਵਾ ਰਹੇ ਹੈਗੇ ਆ, ਵੀ ਉਹਦੇ ਵਿੱਚ ਕੀ ਕੀ ਸਾਨੂੰ ਪ੍ਰੋਵਾਈਡ ਕਰਵਾ ਰਹੇ ਹੋ ਔਰ ਮਾਰਕੀਟ ਦੇ ਜੂਸ ਤੇ ਤੁਹਾਡੇ ਜੂਸ ਵਿੱਚ ਕੀ ਫਰਕ ਹੈਗਾ?
ਹਾਂਜੀ ਭਾਜੀ, ਮਾਰਕੀਟ ਤੇ ਸਾਡੇ ਜੂਸ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਆ। ਲੋਕ ਆ ਕੇ ਆਪ ਇਹ ਗੱਲ ਕਹਿੰਦੇ ਵੀ ਆ ਕਿ ਤਾਂ ਅਸੀਂ ਆਪਣੇ ਜੂਸ ਦੇ ਵਿੱਚ ਕੋਈ ਦਵਾਈ ਪਾਉਂਦੇ ਆ ਕਿ ਜਿਹੜਾ ਇੰਨਾ ਗਾੜਾ ਤੁਹਾਡਾ ਜੂਸ ਹੁੰਦਾ ਆ।
ਠੀਕ ਆ।
ਕਿਉਂਕਿ ਆਪਾਂ ਕੋਈ ਮਿਲਾਵਟ ਨਹੀਂ ਕਰੀਦੀ, ਆਪਾਂ ਓਪਨ ਕਿਚਨ ਰੱਖਿਆ ਹੋਇਆ ਆ ਸਾਡਾ, ਜੋ ਇੱਥੋਂ ਖੜ ਕੇ ਤੁਸੀਂ ਦੇਖ ਸਕਦੇ ਆ ਆਪਾਂ ਕੀ ਬਣਾਉਂਦੇ ਆ, ਕੀ ਨਹੀਂ ਬਣਾਉਂਦੇ, ਕੀ ਪਾਉਂਦੇ ਆ, ਕੀ ਨਹੀਂ ਪਾਉਂਦੇ।
ਜੀ। ਜੀ।
ਤਾਂ ਆਪਾਂ ਜੂਸ ਦੇ ਵਿੱਚ ਮਿੱਠਾ ਨਹੀਂ ਯੂਜ਼ ਕਰੀਦਾ, ਬਹੁਤ ਘੱਟ।
ਜੀ।
ਕੋਈ ਕਸਟਮਰ ਕਵੇ ਕਿ ਮਿੱਠਾ ਪਾਉਣਾ, ਆਪਾਂ ਤਾਂ ਮਿੱਠਾ ਪਾਈਦਾ, ਉਦਾਂ ਨਹੀਂ। ਸਾਡੇ ਬੋਤਲਾਂ ਖਾਲੀ ਹੁੰਦੀਆਂ ਸਾਡੀਆਂ ਮਿੱਠੇ ਵਾਲੀਆਂ।
ਤੁਸੀਂ ਕਿਹੜਾ ਕਿਹੜਾ ਜੂਸ ਕਸਟਮਰ ਨੂੰ ਪ੍ਰੋਵਾਈਡ ਕਰਵਾ ਰਹੇ ਹੋ?
ਮਿਕਸ ਜੂਸ ਆ, ਜੋ ਕਸਟਮਰ ਚਾਹੁੰਦਾ ਆ।
ਅੱਛਾ ਜੀ।
ਮਿਕਸ ਚਾਹੁੰਦਾ ਆ, ਕੱਲਾ ਗਾਜਰ ਦਾ ਚਾਹੁੰਦਾ, ਮੌਸਮੀ ਦਾ, ਸੰਤਰੇ ਦਾ, ਸਾਰਾ ਕੁਝ ਹੀ।
ਜਿਵੇਂ ਕਿ ਆਪਾਂ ਤੁਹਾਡੇ ਮੈਨੂ ਪੜਿਆ ਸੀਗਾ, ਇਹਦੇ ਵਿੱਚ ਤੁਸੀਂ ਬਹੁਤ ਸਾਰੇ ਦੱਸੇ ਪਏ ਹੈਗੇ ਆ,
ਹਾਂਜੀ।
ਲੀਵਰ ਡਿਟੌਕਸ ਡਰਿੰਕ, ਤ੍ਰਿਫਲਾ ਰਸ, ਤੁਲਸੀ ਗਲੋ। ਇਹ ਕਿਵੇਂ ਤੁਸੀਂ ਤਿਆਰ ਕਰਦੇ ਹੋ? ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਥੋੜਾ ਜਿਹਾ ਵਿਸਤਾਰਪੂਰਵਕ ਦੱਸਿਓ।
ਭਾਜੀ, ਇਹਦੇ ਵਿੱਚ ਜਿੱਦਾਂ ਹੈਗਾ ਲੀਵਰ ਡੀਟੌਕਸ ਡਰਿੰਕ ਆ ਨਾ, ਇਹਦੇ ਵਿੱਚ ਕੋਈ madicine ਨਹੀਂ ਪੈਂਦੀ ਹੈਗੀ।
ਜੀ। ਜੀ।
ਲੀਵਰ ਡੀਟੌਕਸ ਦੇ ਵਿੱਚ, ਡੀਟੌਕਸੀਨੇਸ਼ਨ ਦੇ ਵਿੱਚ ਪੈਂਦਾ ਤੁਹਾਡਾ ਖੀਰਾ ਪੈ ਗਿਆ, ਪਾਲਕ ਪੈ ਗਈ, ਧਨੀਆ ਪੈ ਗਿਆ, ਔਲੇ ਪੈ ਗਏ।
ਜੀ। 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 ਜੀ।
ਇਹ ਮਤਲਬ ਕਿ ਇਦਾਂ ਦੀਆਂ 4, 5 ਤੋਂ 7 ਚੀਜ਼ਾਂ ਨੂੰ ਮਿਕਸ ਕਰਕੇ ਲੀਵਰ ਡੀਟੌਕਸ ਬਣਦਾ ਆ।
ਜੀ।
ਇਸ ਤੋਂ ਬਾਅਦ ਕਰੇਲਾ ਤਾਂ ਤੁਸੀਂ ਜਾਣਦੇ ਹੀ ਆ ਨਾ।
ਜੀ। ਜੀ ਜੀ।
ਆਹ ਸੈੱਲ ਅਪ ਡਰਿੰਕ ਹੈਗੀ ਆ, ਆਪਾਂ ਆਪ ਤਿਆਰ ਕਰਾਈ ਦੀ ਆ।
ਅੱਛਾ।
ਸਾਡੇ ਡਾਕਟਰ ਸਾਹਿਬ ਆ ਪਿੱਛੇ, ਡਾਕਟਰ ਰਣਦੀਪ ਸਿੰਘ, ਇਹ ਆਪ ਤਿਆਰ।
ਠੀਕ ਹੈ ਜੀ। ਠੀਕ ਹੈ
ਇਹਦੇ ਵਿੱਚ ਪਪੀਤਾ ਹੁੰਦਾ, ਕੀਵੀ ਹੁੰਦਾ ਆ, ਮਤਲਬ ਦੋ ਤਿੰਨ ਚੀਜ਼ਾਂ ਆਈਟਮਾਂ ਪਾ ਕੇ ਹੀ ਇਹ ਆਪ ਤਿਆਰ ਕਰਾਈ ਦੀ ਹੈ।
ਜੀ। ਜੀ। ਇਹਨੂੰ ਫੇਰ ਆਮ ਜੂਸ ਵਾਂਗੂ ਤਿਆਰ ਕਰਕੇ ਦਿੰਦੇ ਆ?
ਨਹੀਂ, ਇਹ ਛੋਟੀ ਡ੍ਰੌਪਾਂ ਦੇ ਵਿੱਚ ਦੇ ਦਈਦੀ ਆ।
ਅੱਛਾ ਜੀ।
ਇਹਦੇ ਨਾਲ ਮੈਂ ਐਕਸਪੀਰੀਅੰਸ ਲਿਆ ਆ, ਸਾਡੇ ਕੋਲ ਕਸਟਮਰ ਆਉਂਦੇ ਆ, ਇੱਕ ਹਫ਼ਤੇ ਦੇ ਵਿੱਚ 5 ਦਿਨਾਂ ਦੇ ਵਿੱਚ 30 ਤੋਂ 35,000 ਸੈੱਲ ਵਧਾਏ ਆ।
ਇੱਕ ਹਫ਼ਤੇ 'ਚ 30 ਤੋਂ 35,000 ਸੈੱਲ ਵਧਾਏ, ਜਿਹਨਾਂ ਦੇ ਸੈੱਲ ਘਟਦੇ, ਕਿਉਂਕਿ ਹੁਣ ਗਰਮੀਆਂ ਵਿੱਚ ਬਹੁਤ ਸਾਰੇ ਲੋਕਾਂ ਨੂੰ ਪ੍ਰੋਬਲਮ ਆਉਣੀ ਹੈ ਨਾ।
30 ਤੋਂ 35,000 ਵਧਾਏ ਆ। ਬਿਲਕੁਲ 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 ਭਾਜੀ।
ਅੱਛਾ।
ਹੁਣ ਅੱਜ ਹੀ ਇਹ ਕਸਟਮਰ ਮੇਰੇ ਤੋਂ ਆਇਆ ਸੀ ਤੇ 94,000 ਸੈੱਲ ਸੀਗੇ। ਅੱਜ ਹੀ ਟੈਸਟ ਹੋਇਆ ਲੈਬੋਰਟਰੀ ਦੇ ਵਿੱਚ, ਅੱਜ ਤੋਂ ਉਹਨੇ ਸ਼ੁਰੂ ਕੀਤੀ ਆ।
ਅੱਛਾ ਜੀ। ਅੱਛਾ ਜੀ।
ਹੁਣ ਇੱਕ ਹਫ਼ਤੇ ਬਾਅਦ ਰਿਜ਼ਲਟ ਉਹਦਾ ਆਉਣਾ, ਮੈਂ ਤੁਹਾਨੂੰ ਦੱਸੂਗਾ ਕਿੰਨੇ ਹੋ ਗਏ।
ਠੀਕ ਆ, ਠੀਕ ਆ।
ਹਾਂਜੀ,
ਜੇਕਰ ਕਿਸੇ ਵੀਰ ਭੈਣ ਦੇ ਸੈੱਲ ਘਟਦੇ ਆ ਤੇ ਤੁਸੀਂ ਵੀਰ ਦੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ, ਕਿਉਂਕਿ ਇੱਕ ਜੂਸ ਪੀਣ ਦੇ ਨਾਲ ਜ਼ਰੂਰ ਆਪਾਂ ਦਵਾਈਆਂ ਦਾ ਖਹਿੜਾ, ਦਵਾਈਆਂ ਪਿੱਛੇ ਲੱਗਣਾ। ਇੱਕ ਜੂਸ ਉਹ ਵੀ ਨੈਚੁਰਲ, ਇੱਕ ਜੂਸ ਉਹ ਵੀ ਨੈਚੁਰਲ, ਜੇਕਰ ਸਾਡੀ ਬੋਡੀ ਨੂੰ ਨੈਚੁਰਲ ਖੁਰਾਕ ਮਿਲੇ ਆਪਾਂ ਤੰਦਰੁਸਤ ਰਹਿ ਸਕਦੇ। ਵੀਰੇ, ਆਪਣੀ ਇੱਕ ਦੁਕਾਨ ਦੀ ਲੋਕੇਸ਼ਨ ਦੱਸ ਦਿਓ ਸਾਡੇ ਦਰਸ਼ਕ ਵੀਰਾਂ ਨੂੰ, ਆਪਣਾ ਕੰਟੈਕਟ ਨੰਬਰ ਵੀ ਦੱਸ ਦਿਓ।
ਸਾਡੀ ਦੁਕਾਨ ਦੀ ਲੋਕੇਸ਼ਨ ਹੈਗੀ ਆ BPO Khurda, ਨੀਅਰ ਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰਦੁਆਰੇ ਦੇ ਸਾਹਮਣੇ ਆ, ਡਿਸਟ੍ਰਿਕਟ Hoshiarpur.
ਜੀ ਜੀ
ਤੇ ਕੰਟੈਕਟ ਮੇਰਾ ਨੰਬਰ ਹੈਗਾ 7986952909।
ਜੀ
ਤੇ ਉਸ ਤੋਂ ਇਲਾਵਾ ਆਪਾਂ ਹੁਣ ਰੱਖਿਆ ਹੋਇਆ, ਜਿੱਦਾਂ ਤੁਸੀਂ ਲਾ ਲਓ ਕਿ ਜਿਮ ਦੇ ਪ੍ਰੋਡਕਟ ਵੀ ਰੱਖੇ ਹੋਏ ਆ, ਬਟ ਲੋਕ ਕਹਿੰਦੇ ਕਿ ਇਹ ਪ੍ਰੋਡਕਟ ਪਤਾ ਨਹੀਂ ਕੀ ਚੀਜ਼ ਹੈ, ਲੋਕ ਇਹਨਾਂ ਨੂੰ ਗਲਤ ਚੀਜ਼ ਸਮਝਦੇ ਆ, ਤੁਸੀਂ ਡੱਬੇ ਰੱਖੇ ਆ।
ਜੀ। ਵੈਸੇ ਜਿਹੜੇ ਆਪਾਂ ਤੁਹਾਡੀ ਦੁਕਾਨ ਤੇ ਐਂਟਰੀ ਕੀਤੀ ਸੀ ਨਾ, ਆਪ ਕਹੇ ਕਿ ਸ਼ਾਇਦ ਇਹ ਜਿਮ ਦਾ ਪ੍ਰੋਡਕਟ ਸੇਲ ਕਰਨ ਦੀ ਕੋਈ ਦੁਕਾਨ ਆ। ਸਾਨੂੰ ਬਾਅਦ ਚ ਪਤਾ ਲੱਗਿਆ ਜਦੋਂ ਆਪਾਂ ਤੁਹਾਡੇ ਕੋਲ ਅੰਦਰ ਆਏ ਕਿ ਵੀ ਇੱਕ ਜੂਸ ਤਿਆਰ ਕਰਕੇ ਦੇ ਰਹੇ ਹੋ।
ਹਾਂਜੀ, ਉਹ ਲੋਕਾਂ ਦੀ ਮੈਂਟੈਲਿਟੀ ਭਾਜੀ ਬਣੀ ਹੋਈ ਆ ਨਾ ਕਿ ਜਿੱਦਾਂ ਬਾਹਰ ਸੰਤਰੇ ਸੁੰਤਰੇ ਰੱਖੇ ਹੋਣ, ਸਾਰਾ ਕੁਝ ਰੱਖੇ, ਉਹੀ ਜੂਸ ਦੀ ਦੁਕਾਨ ਆ।
ਜੀ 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 ਜੀ
ਹੁਣ ਆਪਾਂ ਬਾਹਰ ਚੀਜ਼ ਨਹੀਂ ਰੱਖੀਦਾ, ਆਪਾਂ ਫਰਿੱਜ ਆ, ਫਰਿੱਜ ਦੇ ਵਿੱਚ ਸਾਰਾ ਕੁਝ ਸਮਾਨ ਰੱਖੀਦਾ ਆ।
ਜੀ। ਤੇ ਸਾਡੇ ਏਰੀਏ ਵਿੱਚ ਇਹ ਵੈਸੇ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਈਡੀਆ ਆਇਆ ਕਿ ਯਾਰ ਮੈਂ nutrition ਹੱਬ ਖੋਲਾਂ? ਖੋਲਣ ਨੂੰ ਤੁਸੀਂ ਦੂਜੀ ਸ਼ਾਪ ਵੀ ਖੋਲ ਸਕਦੇ ਜੂਸ ਵਾਲੀ।
ਭਾਜੀ ਮੈਨੂੰ ਨਾ ਆਪ ਐਕਸਰਸਾਈਜ਼ ਕਰਦੇ, ਜਿਮ ਲਾਉਂਦੇ 12-13 ਸਾਲ ਹੋ ਗਏ ਐਕਸਰਸਾਈਜ਼ ਕਰਦੇ ਆ, ਠੀਕ ਹੈ।
ਕਿਆ ਬਾਤ ਆ, ਉਹ ਤੁਹਾਡਾ ਸਰੀਰ ਦੇਖ ਕੇ ਪਤਾ ਲੱਗਦਾ। ਜੀ
ਹਾਂਜੀ, ਉਸ ਤੋਂ ਬਾਅਦ ਕਿ ਇਦਾਂ ਕਿ ਫਿਰ ਮੇਰੇ ਫਰੈਂਡ ਸੀਗੇ ਡਾਕਟਰ ਰਣਦੀਪ, ਉਹਨਾਂ ਨਾਲ ਮੇਰੀ ਮੁਲਾਕਾਤ ਹੋਈ ਤੇ ਸਲਾਹ ਬਣੀ ਕੋਈ ਇਹੋ ਜਿਹੀ ਯੂਨੀਕ ਚੀਜ਼ ਖੋਲੀ ਜਾਵੇ ਕਿ ਲੋਕਾਂ ਨੂੰ ਗਲਤ ਨਾ ਖਿਲਾਇਆ ਜਾਵੇ।
ਜੀ ਜੀ ਜੀ।
ਜੋ ਅੱਜ ਕੱਲ੍ਹ ਜਿੱਦਾਂ ਲੀਵਰ ਫੈਟੀ ਹੁੰਦਾ ਪਿਆ, ਤੁਸੀਂ ਦੇਖੋਗੇ 100 ਦੇ ਵਿੱਚੋਂ 80% ਇਹਨਾਂ ਇਦਾਂ ਦੇ ਆ ਜਿਨ੍ਹਾਂ ਦਾ SGPT SGOT ਵਧਿਆ ਹੋਇਆ,
ਬਹੁਤ ਜ਼ਿਆਦਾ ਵਧੇ, ਬਹੁਤ ਜ਼ਿਆਦਾ।
ਤੇ ਉਹਨਾਂ ਨੂੰ ਗਾਈਡ ਕਰਨ ਵਾਲਾ ਕੋਈ ਨਹੀਂ। ਡਾਕਟਰ ਤੇ ਜਾਂਦੇ ਆ, ਡਾਕਟਰ ਦਵਾਈ ਦਿੰਦਾ, ਖਾਂਦੇ ਆ, ਉਹ ਠੀਕ ਹੋ ਜਾਂਦਾ, ਦੁਬਾਰਾ ਫੇਰ ਵੱਧ ਜਾਂਦਾ।
ਜੀ
ਇਹ ਚੀਜ਼ ਦਾ ਉਹਨਾਂ ਨੂੰ ਪਤਾ ਨਹੀਂ ਹੈਗਾ।
ਜੀ
ਹੁਣ ਆਹ ਜਿੱਦਾਂ ਤੁਸੀਂ ਕਿਹਾ ਕਿ ਆਪਾਂ ਆਏ ਆ ਤੁਹਾਡੇ ਕੋਲ, ਦੇਖਿਆ ਜਿਮ ਦੀ ਸ਼ਾਪ ਆ, ਹਨਾ।
ਜੀ ਜੀ
ਹੁਣ ਇਹ ਜਿਮ ਦੇ ਹੁਣ ਐਲ ਕਾਰਟੀਨਾਈਨ ਆ, ਤੁਸੀਂ ਆਹ ਦੇਖੋ, ਇਹ ਐਲ ਕਾਰਟੀਨਾਈਨ ਇਹ ਫੈਟ ਲਾਸ ਵਾਸਤੇ ਯੂਜ਼ ਹੁੰਦਾ ਆ।
ਜੀ। ਅੱਛਾ ਜੀ।
ਫੈਟ ਲਾਸ, ਇਹ ਸਾਡੀ ਜਿੱਦਾਂ ਬੋਡੀ ਦੇ ਵਿੱਚ ਫੈਟ ਆ, ਉਹਨਾਂ ਨੂੰ ਐਨਰਜੀ ਦੇ ਵਿੱਚ ਕਨਵਰਟ ਕਰਦਾ।
ਕਨਵਰਟ ਕਰ ਦਿੰਦਾ।
ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਇਹਨੂੰ ਲੇਡੀਜ਼ ਵੀ ਯੂਜ਼ ਕਰ ਸਕਦੀਆਂ, ਜੈਂਟਸ ਵੀ ਯੂਜ਼ ਕਰ ਸਕਦੇ ਆ।
ਜੀ। ਅੱਛਾ ਜੀ।
ਇਹ ਐਵੇਂ ਦੀਆਂ ਚੀਜ਼ਾਂ ਸਾਡੇ ਕੋਲ ਐਮਬੇ ਦੇ ਪ੍ਰੋਡਕਟ ਹੈਗੇ ਆ ਸਾਰੇ, ਐਮਬੇ ਦਾ ਪ੍ਰੋਟੀਨ ਆ, ਫਾਈਬਰ ਐਮਬੇ ਦਾ। ਹੋਰ ਮਤਲਬ ਕਿ ਜਿਮ ਵਾਲੇ ਮੁੰਡੇ ਆਉਂਦੇ ਆ, ਉਹਨਾਂ ਨੂੰ ਪ੍ਰੋਟੀਨ ਚਾਹੀਦਾ ਹੁੰਦਾ। ਹੁਣ ਪ੍ਰੋਟੀਨ, ਹਾਂ ਬਿਲਕੁਲ।
ਮਸਲ ਗੇਨ ਕਰਨੇ ਜਾਂ ਡਾਊਨ ਕਰਨੇ ਨਾ। ਜੀ
ਹੁਣ ਐਪਲ ਸਾਈਡਰ ਵਿਨੇਗਰ ਆ, ਇਹ ਆਪਾਂ ਜਿੱਦਾਂ ਸਾਡੇ ਕੋਲ ਖਾਲੀ ਪੇਟ ਕਸਟਮਰ ਆਉਂਦੇ ਆ, ਖਾਲੀ ਪੇਟ ਉਹਨਾਂ ਕਹਿੰਦੇ ਸਾਨੂੰ ਖਾਲੀ ਪੇਟ ਡਰਿੰਕ ਦਿਓ, ਉਹਨਾਂ ਵਿੱਚ ਲੈਮਨ, ਐਪਲ ਸਾਈਡਰ ਵਿਨੇਗਰ ਵਗੈਰਾ ਯੂਜ਼ ਕਰਕੇ ਡਰਿੰਕ ਬਣਾ ਕੇ ਦੇਈਦੀ ਆ।
ਜੀ। ਅੱਛਾ ਜੀ।
ਕੁਝ ਗਲਤ ਨਹੀਂ ਹੈਗਾ ਇਹਦੇ ਵਿੱਚ।
ਠੀਕ ਆ।
ਤੇ ਇਹ ਆਪਣਾ ਕਿੰਨੇ ਤੋਂ ਲੈ ਕੇ ਕਿੱਥੇ ਤੱਕ ਇਹਦਾ ਪ੍ਰਾਈਸ ਜਾਂਦਾ ਹੈਗਾ?
ਭਾਜੀ, ਲੋਐਸਟ ਪ੍ਰਾਈਸ 50 ਰੁਪਏ ਤੋਂ ਜੂਸ ਦਾ ਸ਼ੁਰੂ ਆ। ਆਪਾਂ 50 ਰੁਪਏ ਰੱਖਿਆ ਆ ਜੂਸ ਦਾ ਪ੍ਰਾਈਸ।
ਅੱਛਾ ਜੀ। ਅੱਛਾ ਜੀ।
ਚਾਹੇ ਕੋਈ ਮੇਰੇ ਕੋਲ ਅੰਦਰ ਖੜਾ ਹੋ ਕੇ ਬਣਵਾ ਲੈ, ਸਾਡੇ ਕੋਲ ਉਹ ਨਹੀਂ ਹੈਗਾ ਕਿ ਪਾਣੀ ਪਾ ਦਿਓ, ਮਿੱਠਾ ਪਾ ਦਿਓ, ਜੇ ਪਾ ਲਓ, ਉਹ ਪਾ ਲਓ।
ਜੀ ਜੀ।
ਤੇ ਇੱਕ ਆਪਾਂ ਅਨਾਰ ਦਾ ਜੂਸ ਨਹੀਂ ਇੱਥੇ ਰੱਖਿਆ ਭਾਜੀ।
ਅੱਛਾ ਜੀ। ਇੱਕ ਤੁਸੀਂ ਪਹਿਲਾਂ ਦੱਸਿਆ ਕਿ ਅਨਾਰ ਦਾ ਜੂਸ ਕਿਉਂ ਨਹੀਂ ਰੱਖਦੇ, ਉਹਦੇ ਬਾਰੇ ਵੀ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਕਲੀਅਰ ਕਰ ਦਿਓ, ਕਿਉਂਕਿ ਮਾਰਕੀਟ ਦੇ ਵਿੱਚ 30, 40, 50 ਰੁਪਏ ਦਾ ਸ਼ਾਇਦ ਅਨਾਰ ਦਾ ਜੂਸ ਆ ਜਾਂਦਾ ਹੈਗਾ।
ਹਾਂਜੀ, ਬਿਲਕੁਲ।
ਤੇ ਵੀ ਉਹ ਤੁਸੀਂ ਕਿਉਂ ਨਹੀਂ ਰੱਖਦੇ, ਉਹਦੇ ਬਾਰੇ ਵੀ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਕਲੀਅਰ ਕਰ ਦਿਓ ਜੀ।
ਭਾਜੀ, ਹੁਣ ਅਨਾਰ ਦਾ ਜੂਸ ਐਵੇਂ ਆ ਕਿ ਅਨਾਰ ਹੈਗੇ ਆ ਬਾਜ਼ਾਰ ਦੇ ਵਿੱਚ, ਮੰਡੀ ਦੇ ਵਿੱਚ ਵਧੀਆ ਅਨਾਰ ਤੁਸੀਂ ਲੈਣਾ ਹੈ ਨਾ, 200 ਤੋਂ 250 ਰੁਪਏ ਮਿਲਦਾ।
ਜੀ
ਜੇ ਲੋਅਰ ਕੁਆਲਿਟੀ ਦਾ ਲੈਣਾ ਹੈ ਨਾ, ਉਹ ਵੀ ਤੁਹਾਨੂੰ 160-70 ਰੁਪਏ ਦੇ ਮਿਲੂਗਾ ਮੰਡੀ ਤੋਂ।
ਜੀ ਜੀ ਜੀ
ਚਾਹੇ ਤੁਸੀਂ ਪੇਟੀ, ਅਗਰ ਤੁਸੀਂ ਪੇਟੀ ਵੀ ਚੱਕੋਗੇ ਤਾਂ ਵੀ ਤੁਹਾਨੂੰ 150 ਤੋਂ ਘੱਟ ਅਨਾਰ ਨਹੀਂ ਮਿਲਣਾ ਵਧੀਆ।
ਜੀ। ਤੇ ਪਰ ਉਹ 30, 40 ਰੁਪਏ ਦੇ ਵਿੱਚ ਸਾਨੂੰ ਅਨਾਰ ਦਾ ਜੂਸ ਦੇ ਜਾਂਦੇ ਆ।
ਤੇ ਉਹ ਹੁਣ 1 ਕਿਲੋ ਅਨਾਰ ਦੇ ਵਿੱਚੋਂ ਭਾਜੀ ਇੱਕ ਗਲਾਸ ਜੂਸ ਦਾ ਨਹੀਂ ਨਿਕਲਦਾ।
ਜੀ
ਇਹ ਚਾਹੇ ਕੋਈ ਵੀ ਆ ਕੇ ਮੇਰੇ ਕੋਲ 1 ਕਿਲੋ ਅਨਾਰ ਲੈ ਕੇ ਆਵੇ, ਮੈਂ ਉਹਦੇ ਸਾਹਮਣੇ ਜੂਸ ਕੱਢੂੰਗਾ ਇੱਥੇ ਸਾਰਾ ਕੱਟ ਕੇ, ਜੇ ਉਹਦਾ ਇੱਕ ਗਲਾਸ ਵੀ ਬਣ ਜਾਊਗਾ ਤੇ ਉਹ ਫਿਰ ਮੈਨੂੰ ਕਹਿ ਸਕਦਾ ਆ ਕੇ ਕਿ ਤੁਸੀਂ ਗਲਤ ਬੋਲਦੇ ਹੋ।
ਜੀ ਜੀ। ਅੱਛਾ ਜੀ। ਤੇ ਇੱਕ ਤੁਸੀਂ ਹੋਰ ਗੱਲ ਬੋਲੀ ਸੀਗੀ ਕਿ ਸਾਡੇ ਕੋਲ ਜਿਹੜਾ ਪਿਓਰ ਪਾ ਜਾਣ ਕੇ ਉਹਦੇ ਉੱਤੇ ਤੁਸੀਂ ਕੁਛ ਟਿਕਾ ਵੀ ਲਓ ਜੂਸ ਦੇ ਉੱਤੇ।
ਜੂਸ ਭਾਈ ਸਾਡਾ ਇੰਨਾ ਗਾੜਾ ਹੈ, ਚਾਹੇ ਉਹਦੇ ਤੇ ਕੇਲਾ ਟੱਕ ਕੇ ਤੇ ਸੇਬ ਕੱਟ ਕੇ ਤੁਸੀਂ ਟਿਕਾ ਲਓਗੇ ਤੇ ਟਿਕਿਆ ਰਹੂਗਾ।
ਜੀ। ਅੱਛਾ, ਵੀ ਇਹ ਗਾੜਾ ਕਿਵੇਂ ਜਾਣ ਕੇ ਸਾਰਾ
ਵਿੱਚ ਭਾਜੀ ਨਾ ਖੰਡ ਯੂਜ਼ ਕਰੀਦੀ ਆ, ਨਾ ਪਾਣੀ ਯੂਜ਼ ਕਰੀਦਾ ਆ।
ਜਾਣੀ ਕਿ ਕੋਈ ਕੈਮੀਕਲ ਵਗੈਰਾ ਨਹੀਂ ਯੂਜ਼ ਕਰਦੇ?
ਨਹੀਂ, ਉਹ ਇਸੇ ਕਰਕੇ ਤਾਂ ਲਾਈਵ ਕਿਚਨ ਰੱਖੀ ਹੋਈ ਆ।
ਜੀ, ਵੀ ਸਾਹਮਣੇ ਤੁਸੀਂ ਦੇਖ ਸਕਦੇ ਹੋ
ਸਾਹਮਣੇ ਬਣਾਉਣਾ, ਇਹ ਨਹੀਂ ਕਿ ਅੰਦਰੋਂ ਲੈ ਕੇ ਆਉਣਾ ਜਾਂ ਵਿੱਚ ਪਾਣੀ ਪਹਿਲਾਂ ਹੀ ਜੱਗਾਂ ਦੇ ਵਿੱਚ ਪਿਆ।
ਜੀ।
ਹੁਣ ਕੋਈ ਨਹੀਂ, ਉਹ ਤੁਸੀਂ ਪਹਿਲਾਂ ਚੈੱਕ ਕਰਾਵਾਂਗੇ, ਦੋਨੇ ਚੀਜ਼ਾਂ ਚੈੱਕ ਕਰਾਈ ਦੀਆਂ ਕਸਟਮਰ ਨੂੰ।
ਕਈ ਤਾਂ ਪਾਣੀ ਪਾ ਪਾ ਦੇਈ ਜਾਂਦੇ ਵਿੱਚ।
ਆਹ ਲਓ ਜੱਗ ਚੈੱਕ ਕਰੋ, ਪਾਣੀ ਤਾਂ ਨਹੀਂ ਹੈਗਾ ਤੁਹਾਨੂੰ ਲੱਗਦਾ ਵਿੱਚ।
ਜੀ।
ਤੇ ਬਰਫ ਵਗੈਰਾ ਵੀ ਯੂਜ਼ ਨਹੀਂ ਕਰੀਦੀ ਹੈਗੀ, ਜੇ ਕਸਟਮਰ ਕਵੇ ਤਾਂ ਬਰਫ਼ ਪਾਈਦੀ ਆ, ਕਿਉਂਕਿ ਹੁਣ ਗਰਮੀ ਦਾ ਮੌਸਮ ਆ ਤਾਂ ਬਰਫ਼ ਵੀ ਬਾਜ਼ਾਰੋਂ ਨਹੀਂ ਲਿਆਈਦੀ, ਬਰਫ਼ ਆਪ ਹੀ ਜਮਾ ਕੇ ਬਣਾਈਦੀ ਆ।
ਆ ਹੁਣ ਠੀਕ ਆ ਆਪ।
ਬਾਜ਼ਾਰੋਂ ਬਰਫ਼ ਨਹੀਂ ਵਰਤਦੇ, ਕਿਉਂਕਿ ਉਹ ਬਰਫ਼ ਕੈਮੀਕਲ ਤਰੀਕੇ ਨਾਲ ਬਣਾਈ ਹੁੰਦੀ ਹੈ।
ਠੀਕ ਆ। ਠੀਕ ਆ। ਤੇ ਵੀਰੇ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਇੱਕ ਵਾਰੀ ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਆਪਣੇ ਦੁਕਾਨ ਦਾ ਐਡਰੈਸ ਫੇਰ ਤੁਸੀਂ ਮੈਂਸ਼ਨ ਕਰ ਦਿਓ ਬੋਲ ਕੇ, ਵੀ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ, ਤਾਂ ਜੋ ਕਿਸੇ ਵੀਰ ਭੈਣ ਨੇ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ ਤਾਂ ਸੌਖੇ ਤਰੀਕੇ ਨਾਲ ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਕੋਲ ਸਾਰੀਆਂ ਨੈਚੁਰਲ ਜੂਸ ਪੀ ਕੇ ਆਪਣੀ ਬੋਡੀ ਨੂੰ ਤੰਦਰੁਸਤ ਰੱਖ ਸਕਣ।
ਬਹੁਤ। ਹਾਂਜੀ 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 ਬਿਲਕੁਲ ਭਾਜੀ, ਮੇਰਾ ਐਡਰੈਸ ਹੈਗਾ VPO Khudda, ਤਹਿਸੀਲ ਦਸੂਹਾ, ਡਿਸਟ੍ਰਿਕਟ Hoshiarpur, ਬਲਾਕ ਟਾਂਡਾ ਆ ਤੇ ਪਿੰਡ khuda, ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਮਣੇ ਹੀ ਸਾਡੀ ਲੋਕੇਸ਼ਨ ਆ ਦੁਕਾਨ ਦੀ।
ਜੀ ਜੀ
ਤੇ ਸਾਡੀ ਨਿਊਟ੍ਰੀਸ਼ਨਲ ਹੱਬ ਆ, ਨਾਲ ਸਾਡਾ ਮੈਡੀਕਲ ਸਟੋਰ ਆ, ਨਾਲ ਪਿੱਛੇ ਫਿਜ਼ੀਓਥੈਰੇਪੀ ਦਾ ਹਸਪੀਟਲ ਆ, ਨਾਲ ਸਾਡੀ ਲੈਬੋਰਟਰੀ ਆ।
ਜੀ।
ਇਹ ਸਾਡਾ ਸਾਰਾ ਕਨਸੈਪਟ ਆ ਭਾਜੀ ਪੂਰਾ ਬਣਿਆ ਹੋਇਆ।
ਜੀ ਵੀਰੇ ਬਹੁਤ ਬਹੁਤ ਧੰਨਵਾਦ। ਦੋਸਤੋ, ਇਹ ਸਨ ਸਾਡੇ ਨਾਲ nexgen juice bar nutrition hub ਦੇ ਮਾਲਕ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਜਾਣਕਾਰੀ ਦਿੱਤੀ ਹੈਗੀ ਆ।
ਹਾਂਜੀ।
ਔਰ ਜੇਕਰ ਕੋਈ ਵੀ ਵੀਰ ਭੈਣ ਆਪਣੇ ਆਪ ਨੂੰ ਤੰਦਰੁਸਤ ਰੱਖਣਾ ਚਾਹੁੰਦਾ, ਇੱਕ ਵਾਰੀ ਵੀਰ ਦੇ ਕੋਲ ਜ਼ਰੂਰ ਆ ਕੇ ਵਿਜ਼ਿਟ ਕਰੋ, ਤਾਂ ਜੋ ਸਾਡੇ Punjabi ਭਰਾਵਾਂ ਦਾ ਸਾਥ ਦੇਣ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਸਾਡੇ ਜ਼ਿਆਦਾਤਰ ਪੰਜਾਬੀਆਂ ਦੀ ਸੋਚ ਹੈਗੀ ਆ ਕਿ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ। ਇੱਥੇ ਆਪਾਂ ਰਹਿ ਕੇ ਵੀ ਆਪਣਾ ਵਧੀਆ ਕਾਰੋਬਾਰ ਕਰ ਸਕਦੇ ਹੋ। ਔਰ ਤੁਸੀਂ ਵੀਰ ਦੇ ਕੋਲੋਂ ਇੱਕ ਸਿੱਖਿਆ ਵੀ ਲੈ ਸਕਦੇ ਕਿ ਵੀਰ ਨੇ Punjab 'ਚ ਰਹਿ ਕੇ ਆਪਣੀ ਬੋਡੀ ਨੂੰ ਫਿੱਟ ਰੱਖ ਕੇ ਔਰ ਲੋਕਾਂ ਨੂੰ ਵੀ ਫਿੱਟ ਰੱਖਣ ਦਾ, ਉਹ ਲੋਕਾਂ ਨੂੰ ਵੀ ਫਿੱਟ ਕਰ ਰਹੇ ਹੈਗੇ ਆ। ਤੇ ਆਸ ਕਰਦੇ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਤੁਸੀਂ ਬਹੁਤ ਸਾਰਾ ਇਸ ਵੀਡੀਓ ਨੂੰ ਵੀ ਸਾਡੀ ਨੂੰ ਪਿਆਰ ਦੋਗੇ। Thank you, ਧੰਨਵਾਦ ਤੁਹਾਡਾ ਵੀਰੇ, ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ।